ਦਸ਼ਮੇਸ਼ ਪਿਤਾ ਬਾਜਾਂ ਵਾਲੇ ਸਤਿਗੁਰੂ ਧੰਨ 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 ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਸਮੇਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਬੇਅੰਤ ਸੰਗਤਾਂ ਸਤਿਗੁਰਾਂ ਦੇ ਦਰਸ਼ਨ ਦੀਦਾਰ ਕਰਨ ਜਾਂਦੀਆਂ ਹਰ ਰੋਜ਼। ਉਦੋਂ ਕੋਈ ਬਹੁਤੇ ਸਾਧਨ ਨਹੀਂ ਸੀ ਹੁੰਦੇ, ਕਿਉਂਕਿ ਪਹਾੜੀ ਇਲਾਕਾ ਸਾਰਾ, ਸਤਲੁਜ ਦਰਿਆ ਜਿਹੜਾ ਠਾਠਾ ਮਾਰਦਾ ਵਗਦਾ ਸੀ। ਕੋਈ ਬਹੁਤੇ ਪੁਲਾਂ ਦੇ ਸਾਧਨ ਨਹੀਂ ਸੀ, ਬੱਸਾਂ ਗੱਡੀਆਂ ਦੇ ਸਾਧਨ ਨਹੀਂ ਸਨ ਉਸ ਸਮੇਂ। ਪਰ ਫਿਰ ਵੀ ਸੰਗਤਾਂ ਦੇ ਵਿੱਚ ਇੰਨਾ ਪਿਆਰ ਸੀ, ਸਤਿਗੁਰਾਂ ਦੇ ਪ੍ਰਤੀ ਇੰਨਾ ਪ੍ਰੇਮ ਸੀ ਕਿ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾਣਾ, ਸਤਿਗੁਰਾਂ ਦੇ ਦਰਸ਼ਨ ਦੀਦਾਰ ਕਰਨੇ, ਸੇਵਾਵਾਂ ਕਰਨੀਆਂ। ਮਹੀਨਾ ਮਹੀਨਾ, ਦੋ ਦੋ ਮਹੀਨੇ ਵੀ ਸੰਗਤਾਂ ਨੇ ਰਹਿ ਕੇ ਸੇਵਾ ਕਰਨੀ ਸਤਿਗੁਰਾਂ ਦੇ ਹੁਕਮ ਅਨੁਸਾਰ। ਸਤਲੁਜ ਦਰਿਆ ਦੇ ਵਿੱਚ ਉਸ ਸਮੇਂ ਬੇੜੀਆਂ ਨੂੰ ਪਾਰ ਕਰਕੇ ਸੰਗਤਾਂ ਜਾਂਦੀਆਂ ਸੀ। ਇਹ ਰੁਜ਼ਗਾਰ ਮਿਲਿਆ ਸੀ, ਬਹੁਤ ਬੇਅੰਤ ਮਲਾਹ ਸਨ ਜਿਨ੍ਹਾਂ ਨੇ ਬੇੜੇ ਪਾਏ ਸੀ, ਬੇੜੀਆਂ ਪਾਈਆਂ ਸੀ। ਤੇ ਕਈ ਗਰੀਬ ਸਨ ਤੇ ਕਈ ਅਮੀਰ ਸਨ, ਕਿਉਂਕਿ ਕਰਮਾਂ ਦੇ ਮੁਤਾਬਕ ਕਈਆਂ ਨੂੰ ਸੁੱਖ ਸਾਧਨ ਜ਼ਿਆਦਾ ਮਿਲ ਜਾਂਦੇ ਨੇ, ਕਈਆਂ ਨੂੰ ਘੱਟ ਮਿਲਦੇ ਨੇ। ਪਰ ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਜਿਹਦੇ ਕੋਲ ਬਹੁਤੀ ਮਾਇਆ ਉਹਦਾ ਸਤਿਗੁਰਾਂ ਦੇ ਨਾਲ ਪ੍ਰੇਮ ਹੋਵੇ। ਹੋ ਸਕਦਾ ਜਿਹੜਾ ਗਰੀਬ ਹੈ, ਤਨ ਕਰਕੇ ਗਰੀਬ ਹੈ ਜਿਹੜਾ, ਦੁਨੀਆ ਦੇ ਪਦਾਰਥਾਂ ਦੀ ਬਹੁਤੀ ਉਹਦੇ ਕੋਲ ਆਮਦਨੀ ਹੈ ਤੇ ਉਹਦੀ ਪ੍ਰੀਤ ਜਿਹੜੀ ਹੈ ਸਤਿਗੁਰਾਂ ਦੇ ਨਾਲ ਜ਼ਿਆਦਾ ਹੋ ਸਕਦੀ ਹੈ। ਸੋ ਐਸਾ ਹੀ ਜ਼ਿਕਰ ਹੈ ਉਸ ਸਮੇਂ ਮਲਾਹ ਜਿਹੜੇ ਸਨ, ਕਈ ਬਹੁਤ ਸੋਹਣੇ ਸੋਹਣੇ ਸੁੰਦਰ ਸੁੰਦਰ ਬੇੜੇ ਉਹਨਾਂ ਨੇ ਪਾਏ ਹੋਏ ਨੇ ਤੇ ਇੱਕ ਸਤਿਗੁਰਾਂ ਨੂੰ ਪ੍ਰੀਤ ਕਰਨ ਵਾਲਾ, ਪ੍ਰੇਮ ਕਰਨ ਵਾਲਾ, ਤਨ ਕਰਕੇ ਗਰੀਬ ਹੈ ਭਾਈ ਸੈਦਾ, ਟੁੱਟੀ ਹੋਈ ਬੇੜੀ ਹੈ, ਪਰ ਫਿਰ ਵੀ ਪਿਆਰ ਵਾਲੀਆਂ ਸੰਗਤਾਂ ਆ ਕੇ ਬੇੜੀ ਵਿੱਚ ਸਵਾਰ ਹੋ ਜਾਂਦੀਆਂ ਸੀ। ਭਾਵੇਂ ਇਧਰ ਬਹੁਤ ਬੇੜੇ ਸਨ ਨਵੇਂ ਨਵੇਂ, ਉਹਨਾਂ ਨੇ ਆਵਾਜ਼ਾਂ ਮਾਰਨੀਆਂ, ਪਰ ਜਿਨ੍ਹਾਂ ਦਾ ਪ੍ਰੇਮ ਸੀ, ਕਿਉਂਕਿ ਉਹ ਗੁਰਮੁਖ ਸੀ, ਨਿਮਰਤਾ ਸੀ ਉਹਦੇ ਵਿੱਚ, ਤੇ ਸਤਿਗੁਰਾਂ ਦੀ ਦਰਸ਼ਨ ਦੀਦਾਰ ਕਰਨ ਜਿਹੜੀਆਂ ਸੰਗਤਾਂ ਜਾਂਦੀਆਂ, ਭਾਈ ਸੈਦੇ ਦੀ ਬੇੜੀ ਵਿੱਚ ਆ ਕੇ ਸਵਾਰ ਹੋ ਜਾਣਾ ਤੇ ਸੈਦੇ ਨੇ ਜਦੋਂ ਬਿਠਾ ਕੇ ਸੰਗਤਾਂ ਨੂੰ ਲੈ ਕੇ ਜਾਣਾ ਤੇ ਸੰਗਤਾਂ ਨੇ ਸਤਿਗੁਰਾਂ ਦੇ ਬਚਨ ਕਰਨੇ ਪ੍ਰੇਮ ਦੀਆਂ, ਬੜੇ ਪਿਆਰ ਦੇ ਉਹਨਾਂ ਦੇ ਬਚਨ ਸੁਣਾਉਣੇ ਵੀ ਸਤਿਗੁਰੂ ਇੰਨਾ ਪਿਆਰ ਕਰਦੇ ਨੇ, ਇੰਨੀਆਂ ਬਖਸ਼ਿਸ਼ਾਂ ਦਿੰਦੇ ਨੇ, ਸਤਿਗੁਰੂ ਸੁੱਖਾਂ ਦੇ ਦਾਤੇ ਨੇ। ਹੁਣ ਜਿਵੇਂ ਜਿਵੇਂ ਉਹ ਸੰਗਤਾਂ ਕੋਲੋਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਬਚਨ ਸੁਣਦਾ ਸੀ ਨਾ, ਉਹਦੀ ਸ਼ਰਧਾ ਹੋਰ ਜ਼ਿਆਦਾ ਵੱਧਦੀ ਜਾ ਰਹੀ ਸੀ।
ਪਰ ਉਹਨੇ ਕਦੇ ਦੀਦਾਰ ਨਹੀਂ ਸੀ ਕੀਤੇ ਸਤਿਗੁਰਾਂ ਦੇ। ਭਾਵਨਾ ਬਹੁਤ ਜ਼ਿਆਦਾ, ਪ੍ਰੇਮ ਜ਼ਿਆਦਾ, ਸ਼ਰਧਾ ਮਨ ਵਿੱਚ ਬਣ ਗਈ ਭਾਈ ਸੈਦੇ ਦੇ। ਤੇ ਉਹ ਦਿਨ ਰਾਤ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਯਾਦ ਕਰਦਾ ਰਹਿੰਦਾ। ਹੁਣ ਅਵਸਥਾ ਬਣ ਜਾਂਦੀ ਹੈ ਨਾ, ਜਦੋਂ ਕਿਸੇ ਤੇ ਸ਼ਰਧਾ ਬਣ ਜਾਂਦੀ ਹੈ, ਭਾਵਨਾ ਬਣ ਜਾਂਦੀ ਹੈ, ਫਿਰ ਉਹਦੀ ਯਾਦ ਵਿਸਰਦੀ ਨਹੀਂ। ਆਪਣੇ ਪ੍ਰੀਤਮ ਦੀ ਯਾਦ, ਆਪਣੇ ਪਿਆਰੇ ਦੀ ਯਾਦ, ਪਰਮੇਸ਼ਰ ਦੀ ਯਾਦ ਜਿਹੜੀ ਹੈ ਭਗਤਾਂ ਨੂੰ ਵਿਸਰਦੀ ਨਹੀਂ, ਗੁਰਮੁਖਾਂ ਨੂੰ ਵਿਸਰਦੀ ਨਹੀਂ। ਉਹ ਕਿਰਤ ਵੀ ਕਰਦਾ ਤੇ ਨਾਲ ਬੰਦਗੀ ਵੀ ਕਰ ਰਿਹਾ, ਸਿਮਰਨ ਵੀ ਕਰਦਾ। ਜਿਵੇਂ ਜਿਵੇਂ ਸੰਗਤਾਂ ਤੋਂ ਉਹ ਬਚਨ ਸੁਣਦਾ ਸੀ ਤੇ ਹਰ ਵੇਲੇ ਮਨ ਵਿੱਚ ਇੱਛਾ ਹੈ ਕਿ ਕੋਈ ਇਹ ਸੁਭਾਗੀ ਘੜੀ ਆਵੇ ਜਦੋਂ ਮੈਨੂੰ ਵੀ ਕਲਗੀਆਂ ਵਾਲੇ ਬਾਜਾਂ ਵਾਲੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਦਰਸ਼ਨ ਹੋਣ। ਉਸ ਸਮੇਂ ਦੀ ਉਡੀਕ ਵਿੱਚ ਹੈ। ਪਰ ਪਿਆਰ ਵਾਲੀਆਂ ਸੰਗਤਾਂ ਜਿਹੜੀਆਂ ਸੀ ਉਹਨਾਂ ਨੇ ਵੀ ਜਾ ਕੇ ਬਚਨ ਕਰਨੇ ਬਾਜਾਂ ਵਾਲੇ ਪਾਤਸ਼ਾਹ ਦੇ ਚਰਨਾਂ ਵਿੱਚ। ਭਾਈ ਸੈਦੇ ਦੀਆਂ ਗੱਲਾਂ ਸੁਣਾਉਣੀਆਂ, ਬਾਤਾਂ ਸੁਣਾਉਣੀਆਂ ਕਈ ਵਾਰ। ਪਰ ਅਵਸਥਾ ਹੁਣ ਭਾਈ ਸੈਦੇ ਦੀ ਇੰਨੀ ਉੱਚੀ ਪਹੁੰਚ ਚੁੱਕੀ ਹੈ, ਜੇ ਬੇੜੀ ਖੜੀ ਆ ਤਾਂ ਬੇੜੀ ਖੜੀ ਦੇ ਵਿੱਚ ਸਮਾਧੀ ਲੱਗ ਜਾਣੀ, ਕਈ ਕਈ ਘੰਟੇ ਚੌਕੜਾ ਲਾ ਕੇ ਸਤਿਗੁਰਾਂ ਦਾ ਧਿਆਨ ਧਰ ਕੇ ਯਾਦ ਕਰੀ ਜਾਣਾ, ਬੇਨਤੀਆਂ ਕਰੀ ਜਾਣੀਆਂ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ, ਦਰਸ਼ਨ ਦੇ ਦਿਓ, ਗਰੀਬ ਨੂੰ ਤਾਰ ਦਿਓ, ਦੁਨੀਆ ਨੂੰ ਤਾਰਨ ਵਾਲਿਓ, ਰਾਜੇ ਮਹਾਰਾਜਿਆਂ ਨੂੰ ਤਾਰਨ ਵਾਲੇ ਹੋ, ਪਰ ਦਾਸ ਤੇ ਵੀ ਮਿਹਰਾਂ ਦੀ ਨਜ਼ਰ ਕਰ ਦਿਓ। ਹੁਣ ਸੱਚੇ ਦਿਲੋਂ ਜਦੋਂ ਵੀ ਕੋਈ ਕਿਸੇ ਨੂੰ ਯਾਦ ਕਰਦਾ ਹੈ ਨਾ, ਮਨ ਵਿੱਚੋਂ ਜਦੋਂ ਆਵਾਜ਼ ਆਉਂਦੀ ਹੈ ਨਾ, ਤੇ ਉਹ ਪਰਮੇਸ਼ਰ ਦੀ ਦਰਗਾਹ ਵਿੱਚ ਪਹੁੰਚਦੀ ਆਵਾਜ਼ ਜਿਹੜੀ ਹੈ। ਤੇ ਹੁਣ ਪ੍ਰੀਤ ਸੱਚੀ ਪੈ ਗਈ ਭਾਈ ਸੈਦੇ ਦੀ, ਤੇ ਧੰਨ ਬਾਜਾਂ ਵਾਲੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੂੰ ਖਿੱਚ ਪੈਂਦੀ ਹੈ। ਉੱਠ ਕੇ ਖੜੇ ਹੋ ਗਏ ਆਸਣ ਤੋਂ, ਕਹਿਣ ਲੱਗੇ ਵੀ ਚਲੋ ਸਤਲੁਜ ਦੇ ਕੰਢੇ ਜਾਣਾ ਘੁੰਮਣ ਵਾਸਤੇ। ਤੇ ਨਾਲ ਭਾਈ ਦਇਆ ਸਿੰਘ ਹੋਰੀ ਸਾਰੇ ਚੜ੍ਹਦੀ ਕਲਾ ਵਾਲੇ ਸਿੰਘ ਨੇ, ਘੋੜਿਆਂ ਤੇ ਸਵਾਰ ਹੋਏ ਨੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਤਲੁਜ ਦੇ ਕੰਢੇ ਕੰਢੇ ਆਉਂਦੇ ਨੇ। ਜਦੋਂ ਆ ਕੇ ਵੇਖਦੇ ਨੇ ਬੇਅੰਤ ਬੇੜੀਆਂ ਖੜੀਆਂ ਨੇ, ਬੇਅੰਤ ਮਲਾਹ ਉੱਥੇ ਨੇ, ਪਰ ਜਿਹਨੂੰ ਮਿਲਣ ਵਾਸਤੇ ਆਏ ਸੀ ਉਹ ਅਜੇ ਨਜ਼ਰ ਨਹੀਂ ਆ ਰਿਹਾ। ਹੁਣ ਵੇਖਿਓ ਕਿੱਡੇ ਵੱਡੇ ਭਾਗ ਆਉਣਗੇ ਭਾਈ ਸੈਦੇ ਦੇ।
ਜਿਹਨਾਂ ਨੂੰ ਮਿਲਣ ਵਾਸਤੇ ਆਪ ਬਾਜਾਂ ਵਾਲੇ ਪਾਤਸ਼ਾਹ ਚੱਲ ਕੇ ਆਏ ਨੇ। ਕਿੰਨੀ ਸ਼ਰਧਾ, ਕਿੰਨਾ ਪ੍ਰੇਮ ਹੋਣਾ ਭਾਈ ਸੈਦੇ ਦਾ। ਤੇ ਅੱਗੇ ਜਦੋਂ ਵੇਖਿਆ ਕਿ ਟੁੱਟੀ ਹੋਈ ਬੇੜੀ ਹੈ ਤੇ ਵਿੱਚ ਸਮਾਧੀ ਲੱਗੀ ਹੋਈ ਹੈ, ਚੌਕੜਾ ਮਾਰਿਆ ਹੋਇਆ ਹੈ। ਉੱਥੇ ਬਾਹਰ ਹੀ ਛੋਟੀ ਜਿਹੀ ਛੱਪਰੀ ਪਾਈ ਹੋਈ ਸੀ ਭਾਈ ਸੈਦੇ ਨੇ। ਉੱਥੇ ਹੀ ਬਸ ਜਦੋਂ ਕੋਈ ਵਰਖਾ ਆ ਜਾਣੀ, ਮੀਂਹ ਆ ਜਾਣਾ, ਤੇ ਉੱਥੇ ਆਰਾਮ ਕਰ ਲੈਣਾ ਤੇ ਫੇਰ ਆਪਣੇ ਕੰਮ ਲੱਗ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਹੁੰਚੇ, ਆਵਾਜ਼ ਮਾਰੀ, ਕਹਿੰਦੇ ਸੈਦਿਆ। ਜਦੋਂ ਇਹ ਆਵਾਜ਼ ਕੰਨਾਂ 'ਚ ਪਈ ਨਾ ਭਾਈ ਸੈਦੇ ਦੇ, ਤੇ ਬੜਾ ਹੈਰਾਨ ਰਹਿ ਗਿਆ ਵੀ ਬੜੀ ਮਿੱਠੀ ਆਵਾਜ਼ ਹੈ, ਸੁਰੀਲੀ ਆਵਾਜ਼ ਹੈ। ਜਦੋਂ ਫੇਰ ਆਵਾਜ਼ ਮਾਰਦੇ ਨੇ, ਕਹਿੰਦੇ ਸੈਦਿਆ ਵੇਖ ਕੌਣ ਆਇਆ। ਜਦੋਂ ਸੈਦੇ ਨੇ ਨੇਤਰ ਖੋਲੇ ਨਾ, ਬੜਾ ਖੁਸ਼ ਹੋ ਗਿਆ। ਕਦੇ ਦਰਸ਼ਨ ਨਹੀਂ ਸੀ ਕੀਤੇ ਬਾਜਾਂ ਵਾਲੇ ਪਾਤਸ਼ਾਹ ਦੇ, ਪਰ ਸੰਗਤਾਂ ਕੋਲੋਂ ਸੁਣਿਆ ਸੀ ਕਿ ਸਤਿਗੁਰਾਂ ਦਾ ਪਹਿਰਾਵਾ ਕਿਹੋ ਜਿਹਾ, ਰਾਜੇ ਮਹਾਰਾਜੇ ਬਾਦਸ਼ਾਹ ਵਾਲਾ ਉਹ ਪਹਿਰਾਵਾ ਪਾਉਂਦੇ ਨੇ, ਸੀਸ ਤੇ ਕਲੰਗੀ ਸਜਾਉਂਦੇ ਨੇ, ਬੜਾ ਉੱਚਾ ਲੰਬਾ ਉਹਨਾਂ ਦਾ ਕੱਦ ਹੈ, ਸੋਹਣਾ ਜਲਾਲ ਹੈ, ਨੂਰ ਹੈ ਚਿਹਰੇ ਦੇ ਉੱਤੇ, ਮੁਖੜੇ ਦੇ ਉੱਤੇ। ਤੇ ਬਸ ਹੁਣ ਮਨ ਵਿੱਚੋਂ ਆਵਾਜ਼ ਆਈ, ਭਲਿਆ ਜਿਹਨੂੰ ਯਾਦ ਕਰਦਾ ਦਿਨ ਰਾਤ ਸਮਾਧੀ ਲਾ ਕੇ, ਅੱਜ ਉਹ ਆ ਗਏ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਬੜਾ ਮਨ ਗਦਗਦ ਹੋ ਗਿਆ, ਬੜਾ ਚਾਅ ਚੜਿਆ ਭਾਈ ਸੈਦੇ ਨੂੰ। ਨਮਸਕਾਰ ਕੀਤੀ, ਚਰਨਾਂ ਤੇ ਫਤਿਹ ਬੁਲਾਈ, ਮਹਾਰਾਜ ਬੜੀ ਕਿਰਪਾ ਕੀਤੀ ਤੁਸੀਂ। ਬੜਾ ਮਨ ਵਿੱਚ ਤਾਂਘ ਸੀ ਦਰਸ਼ਨਾਂ ਦੀ, ਮਨ ਵਿੱਚ ਵੈਰਾਗ ਸੀ। ਐਵੇਂ ਪਰਮੇਸ਼ਰ ਦਾ ਮਿਲਾਪ ਨਹੀਂ ਹੁੰਦਾ, ਐਵੇਂ ਸਤਿਗੁਰਾਂ ਦਾ ਪਰਮਾਤਮਾ ਨੂੰ ਮਿਲਣਾ ਹੋਵੇ ਨਾ, ਕੋਈ ਸੌਖੀ ਗੱਲ ਨਹੀਂ ਹੈ। ਕਿੰਨਾ ਮਨ ਵਿੱਚ ਪ੍ਰੇਮ ਸੀ ਭਾਈ ਸੈਦੇ ਦੇ, ਕਿੰਨਾ ਸਾਰਾ ਦਿਨ ਮਨ ਵਿੱਚ ਵੈਰਾਗ ਰਹਿੰਦਾ ਸੀ ਕਿ ਕਦੋਂ ਉਹ ਘੜੀ ਆਵੇ, ਕਦੋਂ ਦਰਸ਼ਨ ਹੋਣ ਬਾਜਾਂ ਵਾਲੇ ਪਾਤਸ਼ਾਹ ਦੇ। ਮੇਰਾ ਮਨ ਤਨ ਬਹੁਤ ਵੈਰਾਗਿਆ, ਹਰ ਨੈਣ ਰਸ ਭਿੰਨੇ। ਤੇ ਕਹਿਣ ਲੱਗਿਆ ਮਹਾਰਾਜ ਬੜੀ ਕਿਰਪਾ ਕੀਤੀ, ਆਓ। ਹੁਣ ਵੇਖਦਾ ਵੀ ਟੁੱਟੀ ਹੋਈ ਬੇੜੀ ਹੈ। ਹੁਣ ਬਾਜਾਂ ਵਾਲੇ ਪਾਤਸ਼ਾਹ ਦੇਖਿਓ, ਤਖਤਾਂ ਤਾਜਾਂ ਤੇ ਸਜਣ ਵਾਲੇ ਬਹਿਣ ਵਾਲੇ ਅੱਜ ਪ੍ਰੇਮ ਦੇ ਬੱਧੇ ਹੋਏ ਨਾ, ਟੁੱਟੇ ਹੋਏ ਫੱਟੇ ਨੇ ਬੇੜੀ ਦੇ, ਤੇ ਜਾ ਕੇ ਭਾਈ ਸੈਦੇ ਦੀ ਬੇੜੀ ਵਿੱਚ ਬਾਜਾਂ ਵਾਲੇ ਪਾਤਸ਼ਾਹ ਨੇ ਆਸਣ ਲਾ ਲਿਆ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹ ਹੈ ਗੁਰੂ ਤੇ ਸਿੱਖ ਦਾ ਪ੍ਰੇਮ। ਕੋਈ ਹੱਦ ਨਹੀਂ ਰਹਿੰਦੀ ਪ੍ਰੇਮ ਦੇ ਵਿੱਚ, ਹੱਦਾਂ ਟੁੱਟ ਜਾਂਦੀਆਂ ਨੇ। ਹੁਣ ਗੁਰਸਿੱਖ ਨੇ ਜਿਹੜੇ ਉਹ ਵੀ ਹੈਰਾਨ ਨੇ। ਭਾਈ ਦਇਆ ਸਿੰਘ ਨਾਲ ਹੋਰ ਚੜ੍ਹਦੀ ਕਲਾ ਵਾਲੇ ਸਿੰਘ ਸੀ, ਉਹ ਵੀ ਸੋਚਦੇ ਨੇ ਵੀ ਬਾਹਰ ਇੰਨੀਆਂ ਪਹਿਲਾਂ ਇੰਨੀਆਂ ਸੋਹਣੀਆਂ ਸੋਹਣੀਆਂ ਬੇੜੇ ਖੜੇ ਸੀ, ਬੇੜੀਆਂ ਖੜੀਆਂ ਸੀ, ਤੇ ਸਾਰੀਆਂ ਨੂੰ ਛੱਡ ਕੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਟੁੱਟੀ ਬੇੜੀ ਵਿੱਚ ਆ ਕੇ ਬਹਿ ਗਏ। ਹੁਣ ਉਹਨਾਂ ਨੇ ਬਾਹਰ ਹੀ ਵੇਖਿਆ ਸੀ, ਬਾਹਰੀ ਸੁੰਦਰਤਾ ਕਿ ਮਲਾਹ ਸੀ, ਉਹ ਬੜੇ ਸੋਹਣੇ ਸੋਹਣੇ ਉਹਨਾਂ ਨੇ ਵਸਤਰ ਪਾਏ ਹੋਏ ਨੇ, ਬੇੜੀਆਂ ਬੜੀਆਂ ਸੋਹਣੀਆਂ ਨੇ, ਨਵੀਆਂ ਨੇ, ਪਰ ਸਤਿਗੁਰੂ ਤਨ ਨਹੀਂ ਵੇਖਦੇ, ਸਤਿਗੁਰੂ ਮਨ ਵੇਖਦੇ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਬਾਜਾਂ ਵਾਲੇ ਪਾਤਸ਼ਾਹ ਨੇ ਮਨ ਵੇਖਿਆ ਸੀ, ਬੇੜੀਆਂ ਨਹੀਂ ਵੇਖੀਆਂ ਵੀ ਕਿਹੜੀਆਂ ਜ਼ਿਆਦਾ ਸੋਹਣੀਆਂ ਨੇ, ਕਿਹੜੇ ਮਲਾਹ ਦੇ ਕੱਪੜੇ ਜ਼ਿਆਦਾ ਸੋਹਣੇ ਪਾਏ ਨੇ। ਉਹਨਾਂ ਨੇ ਮਨ ਵੇਖਿਆ ਸੀ, ਜ਼ਿਆਦਾ ਸੋਹਣਾ ਮਨ ਕਿਹਦਾ। ਕੱਪੜੇ ਤੇ ਭਾਈ ਸੈਦੇ ਨੇ ਵੀ ਫਟੇ ਪੁਰਾਣੇ ਪਾਏ ਸੀ, ਟਾਕੀਆਂ ਲੱਗੀਆਂ ਸੀ। ਫਟੇ ਪੁਰਾਣੇ ਕੱਪੜਿਆਂ ਨੂੰ ਗਲਵਕੜੀ ਵਿੱਚ ਲੈ ਲਿਆ ਬਾਜਾਂ ਵਾਲੇ ਪਾਤਸ਼ਾਹ ਨੇ। ਕਿੱਥੋਂ ਲੱਭਾਂਗੇ ਇਹੋ ਜਿਹਾ ਗੁਰੂ, ਇੰਨਾ ਪ੍ਰੇਮ। ਤੇ ਕਹਿਣ ਲੱਗੇ ਚੱਲ ਸਵਾਰੀ ਕਰਾ ਫਿਰ। ਹੁਣ ਪ੍ਰੇਮ ਦੇ ਚੱਪੂ ਮਾਰ ਰਹੇ ਆ ਭਾਈ ਸੈਦਾ, ਪ੍ਰੇਮ ਦੇ ਚੱਪੂ ਨਾਲ ਸ਼ੁਕਰਾਨਾ ਕਰ ਰਹੇ ਆ, ਸੱਚੇ ਪਾਤਸ਼ਾਹ ਲੱਖ ਲੱਖ ਸ਼ੁਕਰ ਹੈ ਤੁਹਾਡਾ, ਗਰੀਬ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ, ਗਰੀਬ ਦੀ ਬੇੜੀ ਨੂੰ ਭਾਗ ਲਾਏ ਨੇ। ਤੇ ਹੁਣ ਕੰਢੇ ਤੇ ਜਾਂਦਾ ਫੇਰ ਬੇੜੀ ਮੋੜ ਲੈਂਦਾ, ਕੰਢੇ ਤੇ ਜਾਂਦਾ ਫੇਰ ਬੇੜੀ ਮੋੜ ਲੈਂਦਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿਣ ਲੱਗੇ ਵੀ ਕੰਢਾ ਆਪਾਂ ਕਿੰਨੇ ਵਾਰੀ ਇੱਥੇ ਆ ਗਿਆ, ਤੂੰ ਫੇਰ ਮੁੜ ਜਾਂਦਾ। ਤੇ ਪ੍ਰੇਮ ਦਾ ਵਧਿਆ ਭਾਈ ਸੈਦਾ ਕਹਿਣ ਲੱਗਿਆ, ਸੱਚੇ ਪਾਤਸ਼ਾਹ ਬੜੇ ਦੇਰ ਬਾਅਦ ਤੁਹਾਡੇ ਦਰਸ਼ਨ ਹੋਏ ਨੇ, ਬੜੇ ਸਮੇਂ ਦੀ ਉਡੀਕ ਸੀ, ਮੇਰਾ ਦਿਲ ਨਹੀਂ ਕਰਦਾ ਮੈਂ ਤੁਹਾਨੂੰ ਬੇੜੀ ਚੋਂ ਉਤਾਰਾਂ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਤਾ ਨਹੀਂ ਇਹ ਸਮਾਂ ਦੁਬਾਰੇ ਕਦੋਂ ਮਿਲਣਾ। ਹੁਣ ਰੱਬ ਸਾਹਮਣੇ ਬੈਠੇ ਐ, ਪਰਮੇਸ਼ਰ ਦਾ ਸਰੂਪ ਸਾਹਮਣੇ ਹੋਵੇ ਤੇ ਦੁਨੀਆ ਦੀ ਯਾਦ ਭੁੱਲੀ ਹੋਈ ਹੈ। ਕਹਿਣ ਲੱਗਿਆ ਮੇਰਾ ਦਿਲ ਨਹੀਂ ਕਰਦਾ। ਕਹਿਣ ਲੱਗੇ ਸੈਦਿਆ ਸੰਗਤਾਂ ਉਡੀਕਦੀਆਂ, ਅੱਗੇ ਵੀ ਅਸੀਂ ਜਾਣਾ ਹੈ, ਜਦੋਂ ਵੀ ਯਾਦ ਕਰੇਂਗਾ ਦਰਸ਼ਨ ਹੋਇਆ ਕਰਨਗੇ। ਤੇ ਫਿਰ ਜਦੋਂ ਕੰਢੇ ਤੇ ਗਏ ਨਾ, ਤੇ ਧੰਨ ਬਾਜਾਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਵੀ ਦੱਸ ਸੈਦਿਆ ਮਜ਼ਦੂਰੀ ਕੀ ਲਏਗਾ? ਕਹਿਣ ਲੱਗਿਆ ਮਹਾਰਾਜ ਮਜ਼ਦੂਰੀ ਕਾਹਦੀ ਲੈਣੀ ਹੈ? ਕਹਿੰਦੇ ਵੀ ਤੇਰਾ ਇਹ ਕਿੱਤਾ ਹੈ, ਤੇਰਾ ਕਰਮ ਹੈ, ਇਹ ਰੁਜ਼ਗਾਰ ਹੈ ਤੇਰਾ, ਤੂੰ ਬੇੜੀ 'ਚ ਸਾਨੂੰ ਪਾਰ ਲੰਘਾਇਆ ਤੇ ਦੱਸ ਮਜ਼ਦੂਰੀ ਕਿੰਨੀ ਹੈ? ਹੱਥ ਜੋੜ ਲੈ। ਹੁਣ ਪਿਆਰ ਵਿੱਚ ਬੱਝਿਆ ਹੋਇਆ ਸੈਦਾ ਕਹਿਣ ਲੱਗਿਆ ਸੱਚੇ ਪਾਤਸ਼ਾਹ ਤੁਹਾਡੇ ਤੋਂ ਮਜ਼ਦੂਰੀ ਕਾਹਦੀ ਲੈਣੀ ਆ, ਤੁਸੀਂ ਵੀ ਮਲਾਹ। ਤੇ ਕਹਿਣ ਲੱਗਿਆ ਮੈਂ ਵੀ ਮਲਾਹ। ਹੁਣ ਗੁਰਸਿੱਖ ਨੇ ਜਿਹੜੇ ਉਹ ਹੈਰਾਨ ਹੋ ਗਏ ਵੀ ਇਹ ਕਹਿ ਕੀ ਰਿਹਾ ਗੁਰਸਿੱਖ ਜਿਹੜਾ, ਵੀ ਆਪ ਤੇ ਮਲਾਹ ਹੈ ਤੇ ਸਤਿਗੁਰਾਂ ਨੂੰ ਵੀ ਮਲਾਹ ਦੱਸੀ ਜਾਂਦਾ। ਇਹ ਤੇ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਪਾਤਸ਼ਾਹਾਂ ਦੇ ਪਾਤਸ਼ਾਹ ਨੇ। ਤੇ ਇੱਕ ਗੁਰਸਿੱਖ ਨੇ ਪੁੱਛ ਲਿਆ, ਕਹਿਣ ਲੱਗੇ ਸੈਦਿਆ ਤੂੰ ਤੇ ਮਲਾਹ ਹੈ, ਤੂੰ ਸਤਿਗੁਰਾਂ ਨੂੰ ਵੀ ਮਲਾਹ ਦੱਸੀ ਜਾਂਦਾ। ਹੁਣ ਬਾਜਾਂ ਵਾਲੇ ਪਾਤਸ਼ਾਹ ਤੇ ਸਮਝਦੇ ਸੀ ਰਮਜੋ ਦੀ। ਤੇ ਸੈਦਾ ਕਹਿਣ ਲੱਗਿਆ ਸੱਚੇ ਪਾਤਸ਼ਾਹ ਮੇਰੇ ਮਲਾਹ ਨੇ। ਤੇ ਫਿਰ ਉਹਨੇ ਦੱਸਿਆ, ਸੈਦਾ ਕਹਿਣ ਲੱਗਿਆ, ਕਹਿੰਦੇ ਮੈਂ ਤੇ ਇਸ ਬੇੜੀ ਦਾ ਹੀ ਮਲਾਹ, ਇੱਕ ਕਿਨਾਰੇ ਤੋਂ ਦੂਜੇ ਕਿਨਾਰੇ ਤੱਕ ਪਹੁੰਚਾਉਣ ਵਾਲਾ। ਕਹਿੰਦੇ ਬਾਜਾਂ ਵਾਲੇ ਪਾਤਸ਼ਾਹ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਕਹਿੰਦੇ ਇਹ ਉਸ ਬੇੜੇ ਦੇ ਮਲਾਹ ਨੇ ਜਿਹੜਾ ਬੇੜਾ ਸਿੱਧਾ ਸੱਚਖੰਡ ਨੂੰ ਲੈ ਜਾਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਹਿੰਦੇ ਮੈਂ ਤੇ 5, 10, 20, 50 ਬੰਦਿਆਂ ਨੂੰ ਬੇੜੇ ਤੋਂ ਪਾਰ ਲੰਘਾ ਸਕਦਾ ਨਾ, ਇਹ ਵੀ ਇੱਕ ਕੰਢੇ ਤੋਂ ਦੂਜੇ ਕੰਢੇ ਤੇ। ਕਹਿੰਦੇ ਸਤਿਗੁਰੂ ਉਹ ਮਲਾਹ ਨੇ ਜਿਨ੍ਹਾਂ ਨੇ ਸਾਰੇ ਸੰਸਾਰ ਨੂੰ ਪਾਰ ਲੰਘਾਉਣਾ ਹੈ। ਇਹ ਪਰਮੇਸ਼ਰ ਦਾ ਰੂਪ ਨੇ, ਪਰਮਾਤਮਾ ਦਾ ਸਰੂਪ ਨੇ, ਇਹ ਖੁਦ ਪਰਮਾਤਮਾ ਨੇ, ਨਿਰੰਕਾਰ ਦੀ ਜੋਤ ਨੇ ਬਾਜਾਂ ਵਾਲੇ ਪਾਤਸ਼ਾਹ। ਲੋਕ ਵਿੱਚੋਂ ਇਹਨਾਂ ਨੇ ਪਰਲੋਕ ਤੱਕ ਪਹੁੰਚਾ ਦੇਣਾ, ਸੱਚਖੰਡ ਤੱਕ ਪਹੁੰਚਾ ਦੇਣਾ। ਕਹਿਣ ਲੱਗੇ ਫਿਰ ਸਾਰੇ ਸਿੱਖ ਹੈਰਾਨ ਹੋ ਗਏ ਵੀ ਇੰਨਾ ਵੱਡਾ ਗਿਆਨ, ਕਿਉਂਕਿ ਉਹਨਾਂ ਨੇ ਤੇ ਵੇਖਿਆ ਸੀ ਵੀ ਫਟੇ ਪੁਰਾਣੇ ਕੱਪੜੇ ਪਾਏ ਗਰੀਬ ਜਿਹਾ ਸਿੱਖ ਹੈ।
ਤੇ ਮੇਰੇ ਬਾਜਾਂ ਵਾਲੇ ਪਾਤਸ਼ਾਹ ਫਿਰ ਬੜੇ ਦਿਆਲਤਾ ਦੇ ਘਰ ਵਿੱਚ ਆਏ। ਪ੍ਰੇਮ ਵਿੱਚ ਆ ਕੇ ਸੋਨੇ ਦੀਆਂ ਮੋਹਰਾਂ ਫੜੀਆਂ ਤੇ ਬੁੱਕ ਭਰ ਕੇ ਸੋਨੇ ਦੀਆਂ ਮੋਹਰਾਂ ਦਾ ਭਾਈ ਸੈਦੇ ਦੀ ਝੋਲੀ ਵਿੱਚ ਪਾਉਂਦੇ ਨੇ। ਕਹਿੰਦੇ ਸੈਦਿਆ, ਅਸੀਂ ਬੜੇ ਖੁਸ਼ ਹਾਂ ਤੇਰੇ ਪ੍ਰੇਮ ਦੇ ਉੱਤੇ। ਤੂੰ ਇੰਨਾ ਪ੍ਰੇਮ, ਤੇਰੇ ਮਨ ਦੀ ਇੰਨੀ ਸ਼ਰਧਾ, ਇੰਨੀ ਭਾਵਨਾ ਸਾਡੇ ਤੇ। ਕਹਿੰਦੇ ਜਦੋਂ ਵੀ ਯਾਦ ਕਰੇਗਾ ਤੈਨੂੰ ਦਰਸ਼ਨ ਹੋਇਆ ਕਰਨਗੇ। ਕਹਿੰਦੇ ਜਦੋਂ ਵੀ ਯਾਦ ਕਰੇਗਾ ਪ੍ਰੇਮ ਵਿੱਚ। ਐਡੀ ਵੱਡੀ ਬਖਸ਼ਿਸ਼, ਸਾਰੀ ਕੰਗਾਲੀ ਕੱਟ ਦਿੱਤੀ, ਗਰੀਬੀ ਕੱਟ ਦਿੱਤੀ, ਬਹਾਰਾਂ ਆ ਗਈਆਂ, ਰੌਣਕਾਂ ਆ ਗਈਆਂ ਘਰ ਵਿੱਚ, ਸਾਰੀਆਂ ਬਰਕਤਾਂ ਆ ਗਈਆਂ। ਕਿਉਂਕਿ ਜਿੱਥੇ ਪਰਮੇਸ਼ਰ ਆਪ ਆ ਗਏ ਨਿਰੰਕਾਰ ਸਰੂਪ, ਤੇ ਦੁਨੀਆ ਦੇ ਪਦਾਰਥਾਂ ਦੀ ਤੇ ਕੋਈ ਘਾਟ ਹੀ ਨਹੀਂ ਰਹਿੰਦੀ। ਤੇ ਹੁਣ ਉਹ ਸਾਰੇ ਜਿਹੜੇ ਦੂਜੇ ਮਲਾਹ ਸੀ ਨਾ, ਉਹ ਵੀ ਹੈਰਾਨ ਰਹਿ ਗਏ ਵੀ ਇਹ ਇੱਕ ਗਰੀਬ ਸਿੱਖ ਹੈ, ਟੁੱਟਿਆ ਬੇੜਾ ਪਾਇਆ, ਪਰ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਪਾਤਸ਼ਾਹਾਂ ਦੇ ਪਾਤਸ਼ਾਹ, ਬਾਜਾਂ ਵਾਲੇ ਸਤਿਗੁਰੂ ਕਿੰਨਾ ਪ੍ਰੇਮ ਕੀਤਾ ਭਾਈ ਸੈਦੇ ਦੇ ਨਾਲ। ਹੁਣ ਪਹਿਲਾਂ ਪ੍ਰੇਮ ਸੈਦੇ ਨੇ ਕੀਤਾ। ਸੈਦੇ ਦੀ ਮਨ ਦੀ ਭਾਵਨਾ ਬਣੀ ਸੀ ਨਾ, ਸੈਦਾ ਹੀ ਚੌਕੜਾ ਲਾ ਕੇ ਯਾਦ ਕਰਦਾ ਸੀ, ਸੱਚੇ ਪਾਤਸ਼ਾਹ ਕਿਰਪਾ ਕਰਕੇ ਦਰਸ਼ਨ ਦੇ ਦਿਓ। ਤੇ ਜਦੋਂ ਭਾਵਨਾ ਬਣਦੀ ਹੈ ਨਾ ਫਿਰ ਕਿਰਪਾ ਹੁੰਦੀ ਹੈ। ਯਾਦ ਤੇ ਅਸੀਂ ਵੀ ਕਰਦੇ ਆਂ, ਪਰ ਅਸੀਂ ਤਨ ਕਰਕੇ ਯਾਦ ਕਰਦੇ ਆਂ। ਜਦੋਂ ਮਨ ਕਰਕੇ ਯਾਦ ਕਰਾਂਗੇ ਨਾ ਸਤਿਗੁਰਾਂ ਨੂੰ, ਤੇ ਉਹ ਦਿਨ ਦੂਰ ਨਹੀਂ ਤੇ ਸਾਨੂੰ ਵੀ ਬਾਜਾਂ ਵਾਲੇ ਪਾਤਸ਼ਾਹ ਦੇ ਦਰਸ਼ਨ ਹੋਣਗੇ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਹ ਤੇ ਹਾਜ਼ਰ ਨਾਜ਼ਰ ਨੇ, ਉਹ ਤੇ ਹਰ ਜਗ੍ਹਾ ਨੇ। ਘਟ ਘਟ ਮੈਂ ਹਰ ਜੂ ਬਸੈ, ਉਹ ਤੇ ਘਟਾਂ ਘਟਾਂ ਵਿੱਚ ਵਸ ਰਹੇ ਨੇ। ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਸਤਿਗੁਰੂ ਤੇ ਸਦਾ ਹੀ ਅੰਗ ਸੰਗ ਨੇ, ਪਰ ਸਾਡੀ ਭਾਵਨਾ ਵਿੱਚ ਫਰਕ ਹੈ, ਸਾਡੇ ਮਨ ਵਿੱਚ ਫਰਕ ਹੈ। ਇਸ ਕਰਕੇ ਬੜੀ ਕਿਰਪਾ ਹੋਈ। ਉਸ ਦਿਨ ਤੋਂ ਹੋਰ ਸ਼ਰਧਾ ਜ਼ਿਆਦਾ ਵੱਧ ਗਈ ਭਾਈ ਸੈਦੇ ਦੀ। ਭਾਵੇਂ ਹੈ ਉਹ ਤਨ ਕਰਕੇ ਗਰੀਬ ਮਲਾਹ ਸੀ, ਪਰ ਸਤਿਗੁਰਾਂ ਨੇ ਐਸੀ ਕਿਰਪਾ ਕਰ ਦਿੱਤੀ, ਸਾਰੀ ਗਰੀਬੀ ਕੱਟ ਦਿੱਤੀ, ਤਨ ਦੀ ਗਰੀਬੀ ਵੀ ਕੱਟੀ ਗਈ। ਮਨ ਕਰਕੇ ਤੇ ਉਹ ਪਹਿਲਾਂ ਹੀ ਅਮੀਰ ਸੀ, ਕਿਉਂਕਿ ਜਿਹਦੇ ਮਨ ਵਿੱਚ ਗੁਰੂ ਦੀ ਯਾਦ ਵਸੀ ਹੈ ਨਾ, ਗੱਲ ਯਾਦ ਰੱਖਿਓ, ਕਦੇ ਗਰੀਬ ਨਹੀਂ ਹੋ ਸਕਦਾ ਉਹ। ਤਨ ਦੀ ਗਰੀਬੀ ਤੇ ਹੋ ਸਕਦੀ ਹੈ, ਮਨ ਕਰਕੇ ਗਰੀਬ ਨਹੀਂ ਜਿਹੜਾ ਨਿਤਨੇਮ ਕਰਦਾ, ਬਾਣੀ ਪੜ੍ਹਦਾ, ਕਿਉਂਕਿ ਬਹੁਤ ਅਮੋਲਕ ਵਸਤੂ ਹੈ ਬਾਣੀ। ਨਾਮ ਬਹੁਤ ਅਮੋਲਕ ਵਸਤੂ ਆ। ਜਿਹਦੇ ਕੋਲ ਨਾਮ ਹੈ, ਸਿਮਰਨ ਹੈ, ਜਿਹਦੇ ਕੋਲ ਸਤਸੰਗ ਹੈ, ਸੇਵਾ ਹੈ, ਉਹ ਕਦੇ ਆਪਣੇ ਆਪ ਨੂੰ ਗਰੀਬ ਨਾ ਸਮਝੇ। ਉਹਦੇ ਵਰਗਾ ਤੇ ਅਮੀਰ ਕੋਈ ਨਹੀਂ। ਇੰਨੀ ਮਹਿੰਗੀ ਵਸਤੂ ਆ ਉਹਦੇ ਕੋਲ।
ਠੀਕ ਹੈ, ਤਨ ਦੀ ਗਰੀਬੀ ਹੋ ਸਕਦੀ ਹੈ, ਪਰ ਇਹ ਵੀ ਕੁਝ ਸਮਾਂ ਹੁੰਦਾ, ਪਰਖ ਦੀ ਘੜੀ ਹੁੰਦੀ ਹੈ। ਪਰਮੇਸ਼ਰ ਆਪ ਆਪਣੇ ਗੁਰਸਿੱਖਾਂ ਤੇ ਭਗਤਾਂ ਤੇ ਪਰਖ ਦੇ ਪਰਚੇ ਪਾ ਦਿੰਦੇ ਨੇ, ਪਰ ਜਿਹੜੇ ਭਾਵਨਾ ਵਾਲੇ ਨੇ ਉਹ ਪਾਸ ਹੁੰਦੇ ਨੇ, ਡੋਲਦੇ ਨਹੀਂ, ਉਹ ਧਰਮ ਨਹੀਂ ਛੱਡਦੇ, ਗੁਰੂ ਦਾ ਪੱਲਾ ਨਹੀਂ ਛੱਡਦੇ, ਅੰਮ੍ਰਿਤ ਵੇਲਾ ਨਹੀਂ ਛੱਡਦੇ, ਨਿਤਨੇਮ ਨਹੀਂ ਛੱਡਦੇ। ਪਰ ਬਹੁਤੇ ਇਹੋ ਜਿਹੇ ਵੀ ਨੇ ਤੇ ਜੇ ਥੋੜੇ ਦਿਨ ਕੋਈ ਮੁਰਾਦ ਨਾ ਪੂਰੀ ਹੋਵੇ, ਆਸ ਨਾ ਪੂਰੀ ਹੋਵੇ, ਪਿੱਛੇ ਹਟ ਜਾਂਦੇ ਨੇ, ਧਰਮ ਛੱਡ ਦਿੰਦੇ ਨੇ, ਨਿਤਨੇਮ ਛੱਡ ਦਿੰਦੇ ਨੇ। ਇਹੋ ਜਿਹਾ ਵੀ ਸੰਸਾਰ ਵਿੱਚ ਆਪਾਂ ਵੇਖਦੇ ਹਾਂ। ਪਰ ਕਦੇ ਵੀ ਗੁਰੂ ਨੂੰ ਨਹੀਂ ਛੱਡਣਾ, ਕਦੇ ਵੀ ਨਿਤਨੇਮ ਨਹੀਂ ਛੱਡਣਾ। ਗੁਰੂ ਨਾਲ ਪ੍ਰੇਮ ਜਿੰਨਾ ਹੋ ਸਕੇ ਓਨਾ ਵੱਧ ਤੋਂ ਵੱਧ ਕਰਨਾ। ਸਾਚ ਕਹੋ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਹਨਾਂ ਨੇ ਪ੍ਰੇਮ ਦੇ ਨਾਲ, ਭਗਤਾਂ ਨੇ, ਗੁਰਮੁਖਾਂ ਨੇ ਪਰਮੇਸ਼ਰ ਨੂੰ ਪਾਇਆ। ਸੋ ਸਤਿਗੁਰੂ ਕਿਰਪਾ ਕਰਨ, ਸਾਡੀ ਵੀ ਮਤ ਬੁੱਧੀ ਗਿਆਨ ਸਾਨੂੰ ਬਖਸ਼ਿਸ਼ ਕਰਨ, ਸਾਡੀ ਵੀ ਭਾਵਨਾ ਬਣੇ, ਗੁਰਾਂ ਦੇ ਨਾਲ ਪ੍ਰੀਤ ਬਣੇ ਤੇ ਅਸੀਂ ਵੀ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੀਏ।